ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਆਏ ਹਾਂ ਜੀ ਪਿੰਡ ਘੁਡਾਣੀ ਕਲਾਂ ਤੇ ਇੱਥੇ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਕਿ ਜਿਹਦਾ ਗੁਰੂ ਹਰਗੋਬਿੰਦ ਸਿੰਘ ਜੀ ਦੇ ਨਾਲ ਸੰਬੰਧ, ਤੇ ਆਪਾਂ ਉਹੀ ਦੇਖਣ ਆਏ ਹਾਂ। ਤੇ ਆਪਾਂ ਚੱਲਦੇ ਹਾਂ ਹੁਣ ਅੰਦਰ ਅੰਦਰ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਨਾਲ ਨਾਲ ਤੁਹਾਨੂੰ ਦੱਸਦੇ ਹਾਂ ਕੀ ਇਤਿਹਾਸ ਆ। ਇਹ ਉਹ ਗੁਰਦੁਆਰਾ ਸਾਹਿਬ ਆ ਜਿੱਥੇ ਗੁਰੂ ਹਰਗੋਬਿੰਦ ਸਿੰਘ ਜੀ ਗਵਾਲੀਅਰ ਦੇ ਕਿਲ੍ਹੇ ਤੋਂ ਜਦ ਬਵੰਜਾ ਰਾਜਿਆਂ ਨੂੰ ਆਪਣੇ ਨਾਲ ਲੈ ਕੇ ਆਏ ਸੀਗੇ ਉੱਥੋਂ ਛੁਡਾ ਕੇ, ਉਹਨਾਂ ਦਾ ਇੱਥੇ ਚੋਲਾ ਸਾਹਿਬ ਪਿਆ ਵਾ ਗੁਰੂ ਹਰਗੋਬਿੰਦ ਸਿੰਘ ਜੀ ਦਾ ਬਵੰਜਾ ਕਲੀਆਂ ਵਾਲਾ, ਜਿਹਦੇ ਨਾਲ ਬਵੰਜਾ ਰਾਜਿਆਂ ਨੂੰ ਇਹਨਾਂ ਨੇ ਕੈਦ ਤੋਂ ਛੁਡਾਇਆ ਸੀ। ਤੇ ਉਹੀ ਚੋਲਾ ਸਾਹਿਬ ਆਪਾਂ ਇੱਥੇ ਦੇਖਣ ਆਏ ਹਾਂ ਗੁਰਦੁਆਰਾ ਚੋਲਾ ਸਾਹਿਬ ਦੇ ਵਿੱਚ, ਤੇ ਇੱਥੇ ਬਵੰਜਾ ਕਲੀਆਂ ਵਾਲਾ ਚੋਲਾ ਸਾਹਿਬ ਪਿਆ। ਤੇ ਆਪਾਂ ਚੱਲਦੇ ਹਾਂ ਅੰਦਰ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਆ ਗੱਡੀ ਲਾਤੀ ਆਪਾਂ ਪਾਰਕਿੰਗ 'ਚ ਤੇ ਚੱਲਦੇ ਹੁਣ। ਆਹ ਸਾਹਮਣੇ ਗੁਰਦੁਆਰਾ ਸਾਹਿਬ ਪਿੰਡ ਘੁਡਾਣੀ ਕਲਾਂ ਦੇ ਵਿੱਚ। ਆਹ ਹੈਗੀ ਗੁਰਦੁਆਰਾ ਸਾਹਿਬ ਦੀ ਐਂਟਰੈਂਸ। ਇਹ ਲੱਗਿਆ ਹੋਇਆ ਜੀ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ, ਇੱਥੇ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਗਵਾਲੀਅਰ ਦੇ ਕਿਲ੍ਹੇ ਤੋਂ ਨਿਕਲੇ ਸੀਗੇ ਤਾਂ ਉਹ ਅੰਮ੍ਰਿਤਸਰ ਹੁੰਦੇ ਹੋਏ ਇੱਥੇ ਇਹ ਪਿੰਡ ਆਏ ਸੀਗੇ ਘੁਡਾਣੀ ਕਲਾਂ, ਤੇ ਸੋਲਾਂ ਸੌ ਇਕੱਤੀ ਦੇ ਵਿੱਚ ਇੱਥੇ ਆਏ ਸੀਗੇ। ਤੇ ਇੱਥੇ ਉਹਨਾਂ ਦਾ ਚੋਲਾ ਸਾਹਿਬ ਅੱਜ ਵੀ ਮੌਜੂਦ ਆ। ਉੱਪਰ ਚੱਲ ਕੇ ਉਹਨਾਂ ਦੇ ਦਰਸ਼ਨ ਕਰਦੇ ਹਾਂ ਹੁਣ। ਇੱਥੋਂ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਸਟਾਰਟ ਹੁੰਦੀ ਆ ਤੇ ਮੂਹਰੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਆ ਸਾਹਮਣੇ ਗੁਰਦੁਆਰਾ ਸਾਹਿਬ ਤੇ ਇੱਧਰੋਂ ਸਾਹਮਣੇ ਸਾਰਾ ਪਿੰਡ ਦਿਖਦਾ ਵਾ ਘੁਡਾਣੀ ਕਲਾਂ। ਤੇ ਇੱਧਰ ਸਾਹਮਣੇ ਮੰਦਿਰ ਵੀ ਬਣਿਆ ਹੋਇਆ, ਉਹ ਉੱਥੇ ਮੂਰਤੀ ਲੱਗੀ ਹੋਈ ਦਿਖਦੀ ਹੈ। ਇੱਥੇ ਨਾ ਗੁਰੂ ਹਰਗੋਬਿੰਦ ਸਿੰਘ ਜੀ ਦੇ ਚੋਲਾ ਸਾਹਿਬ ਦੇ ਨਾਲ ਨਾਲ ਉਹਨਾਂ ਦੇ ਗੁਟਕਾ ਸਾਹਿਬ ਜਿੱਥੋਂ ਉਹ ਪਾਠ ਕਰਦੇ ਸੀਗੇ, ਤੇ ਉਹਨਾਂ ਦਾ ਇੱਕ ਜੋੜਾ ਸਾਹਿਬ ਵੀ ਆ, ਉਹ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਰੱਖੇ ਹੋਏ ਨੇ। ਤੇ ਆਪਾਂ ਤੁਹਾਨੂੰ ਸਾਰੇ ਤਿੰਨੇ ਚੀਜ਼ਾਂ ਦੇ ਦਰਸ਼ਨ ਕਰਾਉਂਦੇ ਹਾਂ ਇੱਥੇ। ਲਓ ਜੀ, ਕਰੋ ਦਰਸ਼ਨ। ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਚੋਲਾ ਸਾਹਿਬ ਦੇ।
ਹਾਂਜੀ, ਕਰੋ ਜੀ ਸਾਰੇ ਜਣੇ ਹੁਣ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਵੰਜਾ ਕਲੀਆਂ ਵਾਲੇ ਚੋਲਾ ਸਾਹਿਬ ਦੇ ਦਰਸ਼ਨ। ਇਹ ਉਹੀ ਚੋਲਾ ਸਾਹਿਬ ਆ ਜਿਹਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਰਾਜਿਆਂ ਨੂੰ ਆਪਦੇ ਚੋਲਾ ਸਾਹਿਬ ਦੇ ਨਾਲ ਬਵੰਜਾ ਕਲੀਆਂ ਦੇ ਨਾਲ ਛੁਡਵਾਇਆ ਸੀਗਾ। ਅਤੇ ਆਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਟਕਾ ਸਾਹਿਬ ਆ ਜਿਸ ਤੋਂ ਉਹ ਪਾਠ ਕਰਿਆ ਕਰਦੇ ਸੀਗੇ। ਅਤੇ ਗੁਟਕਾ ਸਾਹਿਬ ਦੇ ਨਾਲ ਨਾਲ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੋੜਾ ਸਾਹਿਬ ਵੀ ਆ, ਜਿਹੜਾ ਉਹ ਆਪਣੇ ਪੈਰਾਂ ਦੇ ਵਿੱਚ ਪਾਇਆ ਕਰਦੇ ਸੀਗੇ। ਅਤੇ ਹੁਣ ਤੁਸੀਂ ਜੋੜਾ ਸਾਹਿਬ ਦੇ ਦਰਸ਼ਨ ਕਰੋ ਜੀ। ਇਹ ਉਹੀ ਜੋੜਾ ਸਾਹਿਬ ਆ ਜੋ ਗੁਰੂ ਹਰਗੋਬਿੰਦ ਜੀ ਉਸ ਟਾਈਮ ਆਪਣੇ ਪੈਰਾਂ ਦੇ ਵਿੱਚ ਪਾਉਂਦੇ ਹੁੰਦੇ ਸੀਗੇ।
ਆਹ ਸਾਰਾ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ, ਬਾਹਰ ਵਾਲਾ ਪਾਸਾ, ਜਮਾਂ ਹੀ ਪਿੰਡ ਦੇ ਵਿੱਚ ਵਿਚਾਲੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ ਤੇ ਆਲੇ ਦੁਆਲੇ ਸਾਰਾ ਪਿੰਡ ਆ ਜਾਂਦਾ। ਇਹ ਆ ਜੀ ਉਹ ਨਿੰਮ ਸਾਹਿਬ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਸੀਗਾ। ਇਸ ਨਿੰਮ ਦੇ ਨਾਲ ਉਹਨਾਂ ਨੇ ਆਪਣਾ ਇੱਥੇ ਘੋੜਾ ਬੰਨਿਆ ਸੀ। ਕਰੋ ਜੀ ਦਰਸ਼ਨ ਤੁਸੀਂ ਵੀ ਸਾਰੇ ਨਿੰਮ ਦੇ। ਇਹ ਆ ਜੀ ਅੰਦਰ ਇਹਨਾਂ ਦੇ ਜਿੱਥੇ ਗੁਰੂ ਜੀ ਆਸਣ ਲਾਉਂਦੇ ਹੁੰਦੇ ਸੀ। ਇਤਿਹਾਸਿਕ ਆਸਣ ਅਸਥਾਨ ਆ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਤੇ ਤੁਹਾਨੂੰ ਇਹਦੇ ਵੀ ਅੰਦਰ ਜਾ ਕੇ ਦਰਸ਼ਨ ਕਰਵਾਉਂਦੇ ਆ।
ਇਹ ਆ ਜੀ ਉਹ ਪਵਿੱਤਰ ਜਗ੍ਹਾ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਬੈਠ ਕੇ ਪਾਠ ਕਰਿਆ ਕਰਦੇ ਸੀ ਅਤੇ ਅੱਜ ਉਸ ਸਥਾਨ 'ਤੇ ਗੁਰੂ ਗ੍ਰੰਥ ਸਾਹਿਬ ਜੀ ਸਥਾਪਿਤ ਕੀਤੇ ਹੋਏ ਨੇ।
ਹੂੰ
ਅਤੇ ਇਤਿਹਾਸਿਕ ਖੂਹ ਆ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਫੁੱਟ ਡੂੰਘਾ ਟੋਆ ਪੁੱਟ ਕੇ ਪਾਣੀ ਕੱਢਿਆ ਸੀ ਅਤੇ ਬਾਅਦ ਵਿੱਚ ਸੰਗਤ ਨੇ ਇੱਥੇ ਖੂਹ ਬਣਾ ਤਾ ਸੀਗਾ ਕਿ ਸਾਰੀ ਸੰਗਤ ਇੱਥੋਂ ਪਾਣੀ ਪੀ ਸਕੇ।
ਇਹ ਉਹ ਇਤਿਹਾਸਿਕ ਮੁੱਖ ਦਵਾਰ ਆ ਜਿੱਥੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਹਿਲੀ ਵਾਰੀ ਇਸ ਜਗ੍ਹਾ 'ਤੇ ਚਰਨ ਪਾਏ ਸੀ ਤੇ ਅੱਜ ਉਸ ਜਗ੍ਹਾ 'ਤੇ ਮੁੱਖ ਦੀਵਾਰ ਇਤਿਹਾਸਿਕ ਦ ਦੀਵਾਰ ਬਣਾਇਆ ਹੋਇਆ। ਤੁਸੀਂ ਸਾਰੇ ਇਸ ਦੀਵਾਰ ਦੇ ਦਰਸ਼ਨ ਕਰ ਸਕਦੇ ਹੋ। ਸਾਹਮਣੇ ਹੀ ਗੁਰਦੁਆਰਾ ਚੋਲਾ ਸਾਹਿਬ ਆ ਤੇ ਉੱਥੋਂ ਹੀ ਪਿੰਡ ਦੀ ਗਲੀ ਦੇ ਵਿੱਚੋਂ ਦੀ ਆ ਕੇ ਇੱਧਰ ਹੈਗਾ ਗੁਰਦੁਆਰਾ ਹਵੇਲੀ ਸਾਹਿਬ, ਤੇ ਤੁਹਾਨੂੰ ਹਵੇਲੀ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਜਾ ਕੇ ਹੁਣ।
ਚਾਚੀ ਸਤਿ ਸ਼੍ਰੀ ਅਕਾਲ।
ਇਹ ਹੈ ਜੀ ਗੁਰਦੁਆਰਾ ਹਵੇਲੀ ਸਾਹਿਬ, ਜਿੱਥੇ ਗੁਰੂ ਹਰਗੋਬਿੰਦ ਸਿੰਘ ਜੀ ਨੇ ਪੰਤਾਲੀ ਦਿਨ ਇੱਥੇ ਰਹੇ ਸੀਗੇ ਤੇ ਤੇ ਇੱਥੇ ਹੀ ਫਿਰ ਗੁਰਦੁਆਰਾ ਹਵੇਲੀ ਸਾਹਿਬ ਬਣਿਆ ਹੋਇਆ। ਆਹ ਸਾਰਾ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ, ਆਹ ਤੁਸੀਂ ਇੱਥੋਂ ਪੜ੍ਹ ਸਕਦੇ ਹੋ।
ਗੁਰਦੁਆਰਾ ਹਵੇਲੀ ਸਾਹਿਬ ਨੂੰ ਭੜੋਲਾ ਸਾਹਿਬ ਵੀ ਕਹਿੰਦੇ ਨੇ ਤੇ ਇਹ ਆ ਜੀ ਉਹ ਭੜੋਲਾ ਸਾਹਿਬ ਜਿਹਦੇ ਵਿੱਚ ਗੁਰੂ ਜੀ ਨੇ ਕਣਕ ਪਾ ਕੇ ਉੱਪਰੋਂ ਢੱਕਣ ਬੰਦ ਕਰਤਾ ਸੀ ਤੇ ਕਿਹਾ ਸੀਗਾ ਤੇ ਜਦ ਤੱਕ ਕੋਈ ਵੀ ਢੱਕਣ ਨਹੀਂ ਚੱਕੂਗਾ ਉਦੋਂ ਤੱਕ ਇੱਥੇ ਲੰਗਰ ਚੱਲਦਾ ਰਹੂਗਾ। ਤੇ ਇੱਕ ਸੌ ਅੱਸੀ ਸਾਲ ਇਸ ਭੜੋਲਾ ਸਾਹਿਬ ਦੇ ਵਿੱਚੋਂ ਕਣਕ ਨਿਕਲਦੀ ਰਹੀ ਤੇ ਲੰਗਰ ਚੱਲਦਾ ਰਿਹਾ। ਲਗਭਗ ਪੰਜ ਪੀੜ੍ਹੀਆਂ ਵਿੱਚ ਭੜੋਲਾ ਸਾਹਿਬ ਦੇ ਨਾਲ ਲੰਗਰ ਚੱਲਦਾ ਰਿਹਾ ਤੇ ਜਦੋਂ ਇਸ ਦਾ ਢੱਕਣ ਚੱਕਿਆ ਗਿਆ ਉਦੋਂ ਹੀ ਲੰਗਰ ਦੀ ਸਮਾਪਤੀ ਹੋ ਗਈ।
ਇਹ ਆਏ ਆ ਜੀ ਹੁਣ ਆਪਾਂ ਗੁਰਦੁਆਰਾ ਨਿੰਮਸਰ ਸਾਹਿਬ ਤੇ ਆਹ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦੀ ਐਂਟਰੀ ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ। ਇਸ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਥੋੜ੍ਹਾ ਜਿਹਾ ਇਤਿਹਾਸ ਦੱਸਦਾ। ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦਾਤਣ ਕਰਕੇ ਇਸ਼ਨਾਨ ਕਰਦੇ ਹੁੰਦੇ ਸੀ ਤੇ ਇੱਕ ਦਿਨ ਬਸ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੌਜ ਮਸਤੀ ਦੇ ਵਿੱਚ ਉਹ ਦਾਤਣ ਧਰਤੀ ਵਿੱਚ ਦੱਬਤੀ ਤੇ ਉੱਥੇ ਨਿੰਮ ਦਾ ਦਰਖਤ ਉੱਗ ਪਿਆ ਤੇ ਉੱਥੇ ਹੀ ਹੁਣ ਗੁਰਦੁਆਰਾ ਨਿੰਮਸਰ ਸਾਹਿਬ ਸਥਾਪਿਤ ਆ। ਤੇ ਤੁਹਾਨੂੰ ਨਿੰਮ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਆ। ਆਹ ਸਾਹਮਣੇ ਆ ਜੀ ਨਿੰਮ ਸਾਹਿਬ, ਜਿਹੜੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥਾਂ ਨਾਲ ਲਗਾਈ ਸੀ ਇੱਥੇ। ਤੇ ਦੇਖ ਲਓ ਇੰਨੇ ਸਾਲ ਹੋ ਗਏ, ਅੱਜ ਵੀ ਹਰੀ ਭਰੀ ਨਿੰਮ ਪਈ ਆ ਉੱਦਾਂ ਹੀ। ਕਰੋ ਜੀ ਦਰਸ਼ਨ ਸਾਰੇ ਨਿੰਮ ਸਾਹਿਬ ਦੇ। ਅੱਜ ਵੀ ਉੱਦਾਂ ਹੀ ਹਰੀ ਭਰੀ ਪਈ ਹੈ। ਤੇ ਆਹ ਸਾਰਾ ਗੁਰਦੁਆਰਾ ਸਾਹਿਬ ਆਲੇ ਦੁਆਲੇ। ਆ ਕਰੋ ਜੀ ਦਰਸ਼ਨ ਗੁਰਦੁਆਰਾ ਨਿੰਮਸਰ ਸਾਹਿਬ ਦੇ ਅੰਦਰੋਂ।
ਇਹ ਆ ਜੀ ਉਹ ਉਸ ਪਵਿੱਤਰ ਮੰਜੀ ਦਾ ਬਾਣ ਜਿਸ ਉੱਤੇ ਬੈਠ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਭਜਨ ਕਰਦੇ ਹੁੰਦੇ ਸੀ ਤੇ ਉਸੇ ਮੰਜੀ ਦਾ ਬਾਣ ਆ ਇਹ। ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਬਾਣ ਮੰਜੀ ਦਾ ਬਾਣ ਬੁਣਦੇ ਹੁੰਦੇ ਆ ਨਾ, ਤੇ ਉਹੀ ਮੰਜੀ ਦਾ ਬਾਣ ਇੱਥੇ ਪਵਿੱਤਰ ਸਾਂਭ ਕੇ ਰੱਖਿਆ ਹੋਇਆ ਜੀ ਗੁਰਦੁਆਰਾ ਨਿੰਮਸਰ ਸਾਹਿਬ ਦੇ ਵਿੱਚ, ਜਿਹਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਜੀ ਬੈਠ ਕੇ ਭਜਨ ਕਰਦੇ ਹੁੰਦੇ ਸੀ। ਤੇ ਹੁਣ ਇਹ ਆ ਜੀ ਉਸ ਨਿੰਮ ਦਾ ਪਵਿੱਤਰ ਟੁਕੜਾ ਜਿਹੜੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥਾਂ ਨਾਲ ਲਾਈ ਸੀ ਤੇ ਉਸੇ ਨਿੰਮ ਦਾ ਇੱਕ ਪੀਸ ਸਾਂਭ ਕੇ ਰੱਖਿਆ ਹੋਇਆ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਤੁਸੀਂ ਇਸ ਦੇ ਦਰਸ਼ਨ ਕਰ ਸਕਦੇ ਹੋ।
ਸੋ ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ, ਜਿਹਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੇ ਦੋ ਗੁਰਦੁਆਰਾ ਸਾਹਿਬ। ਇੱਕ ਤਾਂ ਸੀਗਾ ਉਹਨਾਂ ਦਾ ਗੁਰਦੁਆਰਾ ਚੋਲਾ ਸਾਹਿਬ ਤੇ ਇੱਕ ਗੁਰਦੁਆਰਾ ਨਿੰਮਸਰ ਸਾਹਿਬ, ਤੇ ਦੋਨਾਂ ਦੇ ਤੁਹਾਨੂੰ ਦਰਸ਼ਨ ਕਰਵਾਏ। ਤੇ ਤੇ ਉਮੀਦ ਆ ਤੁਹਾਨੂੰ ਵੀਡੀਓ ਸਾਰਿਆਂ ਨੂੰ ਵਧੀਆ ਲੱਗੀ ਹੋਊ। ਵਧੀਆ ਲੱਗੀ ਹੋ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ ਜੀ।